ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੇ ਹਰਿਆ।
ਵਾਹਿਗੁਰੂ, ਜਿਹੜੇ ਭੈਣ ਜੀ ਆਏ ਸੀਗੇ ਪਰਮਿੰਦਰ ਸਿੰਘ ਦੀ ਆਈਡੀ ਤੋਂ, ਉਹਨਾਂ ਨੂੰ ਬੇਨਤੀ ਆ ਵਾਹਿਗੁਰੂ, ਜਿਹੜੀ ਪ੍ਰੋਬਲਮ ਉਹ ਦੱਸ ਰਿਹਾ ਆਪਣੇ ਹਸਬੈਂਡ ਵਾਸਤੇ, ਤੇ ਵਾਹਿਗੁਰੂ ਆਪਣਾ ਕੋਈ ਜ਼ੋਰ ਨਹੀਂ ਹੈ, ਗੁਰੂ ਸਾਹਿਬ ਕਰਨ ਤੇ ਸਾਰਾ ਕੁਝ ਹੋ ਜਾਂਦਾ। ਵਾਹਿਗੁਰੂ, ਭਰੋਸਾ ਸਭ ਤੋਂ ਵੱਡੀ ਚੀਜ਼ ਹੈ। ਵਾਹਿਗੁਰੂ, ਮੇਰੇ ਪਰਿਵਾਰ 'ਚ ਹੀ ਮੇਰੀ ਜਠਾਣੀ ਨੂੰ ਪ੍ਰੋਬਲਮ ਸੀ ਬਹੁਤ ਜ਼ਿਆਦਾ ਵਾਹਿਗੁਰੂ, ਮੈਂ ਮੈਂਟਲੀ ਅਪਸੈਟ ਰਹਿੰਦੇ ਸੀਗੇ। ਮੈਂ ਦਵਾਈਆਂ ਖਾ ਖਾ ਕੇ ਵਾਹਿਗੁਰੂ ਉਹਨਾਂ ਦੇ ਹੱਥ ਪੈਰ ਬਹੁਤ ਕੰਬਣ ਲੱਗ ਗਏ ਸੀਗੇ। ਜਦੋਂ ਕੋਈ ਚੀਜ਼ ਚੱਕਣੀ ਤਾਂ ਵਾਹਿਗੁਰੂ ਉਹ ਡਿੱਗਣ ਦਾ ਖਤਰਾ ਰਹਿੰਦਾ ਸੀ, ਆਪ ਭੱਜ ਕੇ ਕੋਲੋਂ ਫੜਦੇ ਹੁੰਦੇ ਸੀ ਕਿ ਡਿੱਗ ਨਾ ਜਾਵੇ, ਇਹਨਾਂ ਦੇ ਉੱਤੇ ਨਾ ਪੈ ਜਾਵੇ, ਗਰਮ ਚੀਜ਼ ਉੱਤੇ ਪੈਣ ਦਾ ਵੀ ਡਰ ਰਹਿੰਦਾ ਸੀ ਵਾਹਿਗੁਰੂ। ਤੇ ਵਾਹਿਗੁਰੂ ਜਦੋਂ ਸੰਗਤ ਨਾਲ ਜੁੜੇ ਹੋਏ ਸੀ ਤਾਂ ਉਹਨਾਂ ਨੂੰ ਬਹੁਤ ਮੋਟੀਵੇਟ ਕੀਤਾ। ਜਿਹੜਾ ਮੈਂਟਲੀ ਅਪਸੈਟ ਬੰਦਾ ਵਾਹਿਗੁਰੂ ਜੋੜਨਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਆ। ਗੁਰੂ ਸਾਹਿਬ ਆਪ ਹੀ ਸੇਵਾ ਲੈ ਲੈਂਦੇ ਆ ਜਿਹਦੇ ਕੋਲੋਂ ਲੈਣੀ ਆ। ਗੁਰੂ ਸਾਹਿਬ ਨੇ ਕਿਰਪਾ ਕੀਤੀ ਵਾਹਿਗੁਰੂ, ਪਰਿਵਾਰ ਨਾ ਉਹਨਾਂ ਨੂੰ ਇੱਕ ਦਿਨ ਸਾਡੇ ਕੋਲ ਲੈ ਕੇ ਆ ਗਿਆ। ਇੱਥੇ ਸਾਡੇ ਤੋਂ ਤੀਹ ਕਿਲੋਮੀਟਰ ਦੂਰ ਰਹਿੰਦੇ ਆ ਉਹ। ਕਹਿੰਦੇ ਆਂਟੀ ਤੁਸੀਂ ਥੋੜ੍ਹੇ ਦਿਨ ਇਹਨਾਂ ਨੂੰ ਆਪਦੇ ਕੋਲ ਰੱਖੋ, ਸ਼ਾਇਦ ਇਹ ਠੀਕ ਹੋ ਜਾਣ। ਵਾਹਿਗੁਰੂ ਸਾਰਾ ਦਿਨ ਉਹ ਸਾਡੇ ਕੋਲ ਰਹੇ। ਗੁਰੂ ਸਾਹਿਬ ਨੇ ਸੇਵਾ ਲਈ, ਸਿਮਰਨ ਕੀਤਾ, ਸਿਮਰਨ ਉਹਨਾਂ ਨੇ ਵੀ ਕੀਤਾ। ਘਰ 'ਚ ਵੀ ਆਲਰੇਡੀ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲਦਾ ਹੀ ਰਹਿੰਦਾ ਸਿਮਰਨ। ਜਦੋਂ ਫੋਨ ਤੋਂ ਹਟੋ ਤਾਂ ਆਪਣਾ ਆਫਲਾਈਨ ਸੇਵ ਕੀਤਾ ਹੁੰਦਾ ਉਹ ਚੱਲਦਾ ਵਾਹਿਗੁਰੂ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਘਰ ਦਾ ਪਰਿਵਾਰ ਦਾ ਇੱਕ ਮੈਂਬਰ ਵਾਹਿਗੁਰੂ ਟੋਟਲੀ ਮਨਮੁਖ ਸੀ ਬੱਚਾ, ਬਿਲਕੁਲ ਕਟਿੰਗ ਕੀਤੀ, ਕੰਨਾਂ 'ਚ ਮੁੰਦਰਾਂ, ਮਤਲਬ ਦੱਸ ਨਹੀਂ ਸਕਦੇ ਕਿੱਦਾਂ ਉਹਦਾ ਜੀਵਨ ਸੀ। ਤੇ ਉਹ ਬੱਚਾ ਪਹਿਲਾਂ ਤਾਂ ਗੁਰੂ ਸਾਹਿਬ ਨੇ ਬੱਚੇ ਨੂੰ ਸੁਧਾਰਿਆ, ਉਹਨੂੰ ਸਿੱਖੀ ਰਹਿਣ 'ਚ ਲਿਆਂਦਾ ਤੇ ਉਹ ਬੱਚੇ ਨੂੰ ਬਾਣੀ ਨਾਲ ਜੋੜਿਆ ਵਾਹਿਗੁਰੂ। ਬੱਚਾ ਬਾਣੀ ਨਾਲ ਜੁੜਨ ਕਰਕੇ ਗੁਰੂ ਘਰ ਸੇਵਾ ਕਰਨ ਲੱਗ ਗਿਆ। ਉਹਦੇ ਵੱਲ ਦੇਖ ਕੇ ਉਹਦੀ ਮੰਮੀ ਵੀ ਜਾਣ ਲੱਗ ਗਈ। ਏਦਾਂ ਹੀ ਕਰਦੇ ਕਰਦੇ ਵਾਹਿਗੁਰੂ ਸਿਮਰਨ ਵੀ ਕਰਨ ਲੱਗ ਗਈ। ਅੱਜ ਗੁਰੂ ਸਾਹਿਬ ਦੀ ਇੰਨੀ ਕਿਰਪਾ ਵਾਹਿਗੁਰੂ, ਬਿਲਕੁਲ ਵੀ ਕੋਈ ਦਿੱਕਤ ਨਹੀਂ। ਉਹ ਭੈਣ ਜੀ ਆਪਣਾ ਸਾਰਾ ਘਰ ਆਪ ਸੰਭਾਲਦੇ ਆ, ਦੁੱਖ ਸੁੱਖ ਤੇ ਜਾਂਦੇ ਆਉਂਦੇ ਵੀ ਆ। ਬਹੁਤ ਬਖਸ਼ਿਸ਼ ਆ ਗੁਰੂ ਸਾਹਿਬ ਦੀ ਕਿਰਪਾ ਨਾਲ, ਜਿਨ੍ਹਾਂ ਨੇ ਦੁੱਖ ਕੱਟਿਆ ਵਾਹਿਗੁਰੂ। ਭਰੋਸਾ ਵਾਹਿਗੁਰੂ ਸਭ ਤੋਂ ਵੱਡੀ ਚੀਜ਼ ਆ। ਡਾਕਟਰ ਦੀ ਦਵਾਈ ਵੀ ਵਾਹਿਗੁਰੂ ਆਪਾਂ ਭਰੋਸਾ ਕਰਕੇ ਖਾਂਦੇ ਹਾਂ ਨਾ ਕਿ ਆਹ ਡਾਕਟਰ ਨੇ ਦਿੱਤੀ ਆ, ਇੰਨੇ ਟਾਈਮ ਖਾਣੀ ਆ, ਇਹਦੇ ਨਾਲ ਦੁੱਖ ਠੀਕ ਹੋਣਾ। ਤੇ ਫਿਰ ਵਾਹਿਗੁਰੂ ਜਿਹੜੀ ਨਾਮ ਦੀ ਦਵਾਈ ਆ ਸਭ ਤੋਂ ਵੱਡੀ ਦਾਤ ਆ।